ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਪਹਿਲੀ ਵਾਰ ਸ਼ਹਿਰ ਜ਼ੀਰਾ ਵਿਖੇ ਪਹੁੰਚਣ ਤੇ ਰਾਜਾ ਵੜਿੰਗ ਦਾ ਕਿਵੇਂ ਲੋਕਾਂ ਨੇ ਹਾਰ ਪਾ ਕੇ ਲਾੜੇ ਵਾਂਗ ਸਵਾਗਤ ਕੀਤਾ, ਇਹ ਤਾਂ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਹੈ। ਹੁਣ ਇਹ ਵੀ ਸੁਣ ਲਵੋ ਕਿ ਰਾਜਾ ਵੜਿੰਗ ਅਚਾਨਕ ਸ਼ਹਿਰ ਜ਼ੀਰਾ ਵਿੱਚ ਕਿਉਂ ਪਹੁੰਚੇ ਸਨ। ਦਰਅਸਲ ਬੀਤੇ ਦਿਨੀ ਪੁਲਿਸ ਵੱਲੋਂ ਕੁਲਬੀਰ ਜ਼ੀਰਾ ਤੇ ਕਿਸੇ ਮਾਮਲੇ ਤਹਿਤ 307 ਦੀ ਧਾਰਾ ਤਹਿਤ ਮਾਮਲਾ ਦਰਜ ਕਰਕੇ ਪਰਚਾ ਦਰਜ ਕਰ ਦਿੱਤਾ ਗਿਆ ਸੀ ਅਤੇ ਇਸ ਪਰਚੇ ਦੀ ਭਿਣਕ ਜਿਵੇਂ ਹੀ ਰਾਜਾ ਵੜਿੰਗ ਨੂੰ ਮਿਲੀ, ਉਵੇਂ ਹੀ ਰਾਜਾ ਵੜਿੰਗ ਗੱਡੀ ਚੁੱਕ ਕੇ ਜ਼ੀਰਾ ਵਿਖੇ ਪਹੁੰਚ ਗਏ ਅਤੇ ਇੱਥੇ ਪਹੁੰਚ ਕੇ ਰਾਜਾ ਵੜਿੰਗ ਨੇ ਠੋਕ ਕੇ ਚੇਤਾਵਨੀ ਦਿੱਤੀ ਕਿ ਜੇਕਰ ਪੁਲਿਸ ਨੇ ਪੂਰੀ ਤਰ੍ਹਾਂ ਨਾਲ ਇਨਕੁਆਇਰੀ ਕਰਕੇ ਪਰਚਾ ਦਰਜ ਨਾ ਕੀਤਾ, ਉਹ ਇੱਥੋਂ ਠੋਕ ਕੇ ਧਰਨਾ ਲਗਾਉਣਗੇ ਅਤੇ ਨਾਲ ਹੀ ਉਹਨਾਂ ਇਸ ਪਰਚੇ ਦੀ ਨਿੰਦਾ ਕਰਦੇ ਹੋਏ ਕਿਹਾ ਕਿ ਪੁਲਿਸ ਵੱਲੋਂ ਕੁਲਬੀਰ ਜ਼ੀਰਾ ਤੋਂ ਬਿਨਾਂ ਕਿਸੇ ਸਬੂਤ ਤੋਂ ਪਰਚਾ ਦਰਜ ਕੀਤਾ ਗਿਆ ਹੈ। ਹੋਰ ਕੀ ਕੀ ਕਿਹਾ ਰਾਜਾ ਵੜਿੰਗ ਨੇ, ਤੁਸੀਂ ਖੁਦ ਸੁਣ ਲਵੋ ਵੜਿੰਗ ਸਾਹਿਬ ਦੇ ਮੂੰਹੋਂ।
ਜੇ ਸਾਡਾ ਬੰਦਾ ਨਹੀਂ ਜਾਂ ਕਿਸੇ ਨੇ ਕੋਈ ਗਲਤੀ ਨਹੀਂ ਕੀਤੀ, ਉਹਦੇ ਖਿਲਾਫ FIR ਕਰਨਾ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਹਾਂਜੀ, ਮੈਂ ਇਸ ਕਰਕੇ ਆਇਆ ਅੱਜ ਜੀਰੇ ਕਿਉਂਕਿ ਕੁਲਬੀਰ ਸਿੰਘ ਜੀਰਾ ਤੇ ਸਰਕਾਰ ਨੇ 307 ਦਾ ਮੁਕੱਦਮਾ ਦਰਜ ਕਰਤਾ ਹੈ ਔਰ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਵਜ੍ਹਾ ਤੋਂ। ਜਦਕਿ ਦੋ ਚਾਰ ਵਾਰ ਮੇਰੀ SSP ਸਾਹਿਬਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਅਸੀਂ ਔਨ ਮੈਰਿਟ ਕਰਾਂਗੇ। ਪਰਚਾ ਦਰਜ ਕਰਤਾ ਜਿਹੜਾ ਕੰਟੈਸਟਡ ਕੈਂਡੀਡੇਟ ਸੀਗਾ, ਕੋਈ ਪ੍ਰੂਫ ਨਹੀਂ ਹੈ ਪੁਲਿਸ ਕੋਲੇ, ਕੋਈ ਸਬੂਤ ਨਹੀਂ ਹੈ, ਇਸ ਦੇ ਬਾਵਜੂਦ ਵੀ ਪਰਚਾ ਦਰਜ। ਕੋਈ ਘਟਨਾ ਹੋਈ, ਉਹਦਾ ਪਰਚਾ ਦਰਜ ਕਰਨਾ, ਪਹਿਲਾ ਗੱਲ ਤਾਂ ਪੁੱਛ ਪ੍ਰਤੀਤ ਕਰਕੇ ਕਰਨਾ ਚਾਹੀਦਾ ਕਿ ਬੰਦਾ ਉੱਥੇ ਇਨਵੋਲਵਮੈਂਟ ਸੀਗਾ ਜਾਂ ਕੁਲਬੀਰ ਸੀਗਾ ਉੱਥੇ ਕਿ ਨਹੀਂ ਸੀਗਾ। ਉੱਥੇ ਹੈ ਹੀ ਨਹੀਂ ਸੀ ਕੁਲਬੀਰ। ਹੁਣ ਤੁਸੀਂ ਪਰਚਾ ਦਰਜ ਕਰਕੇ ਕਹਿੰਦੇ ਕਿ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਔਨ ਮੈਰਿਟ, ਬਿਲਕੁਲ ਠੀਕ ਹੈ, ਲੇਕਿਨ ਪੁਲਿਸ ਇੱਥੇ ਜਿਹੜੇ ਲਾਏ SHO, ਕੋਈ DSP, ਉਹ ਗੇੜੇ ਕੱਢਦੇ ਨੇ ਬਾਹਰ, ਜਾਣਬੁੱਝ ਕੇ ਦਬਾਅ ਬਣਾਉਂਦੇ ਨੇ। ਐਦਾਂ ਪੁਲਿਸ ਤੋਂ ਅਸੀਂ ਡਰਨ ਵਾਲੇ ਨਹੀਂ ਹੈ ਕਿਉਂਕਿ ਬਿਲਕੁਲ ਅਸੀਂ ਸੱਚੇ ਹਾਂ। ਦੂਸਰਾ ਪੁਆਇੰਟ, ਸਾਡੀ ਕਾਰ ਸਾੜ ਦਿੱਤੀ ਗਈ, ਸਾਡਾ ਬੰਦਾ ਅੱਧਾ ਸੜ ਗਿਆ, ਹਸਪਤਾਲ ਜੇਰੇ ਇਲਾਜ ਹੈ। ਪੁਲਿਸ ਨੇ ਰਪਟ ਦਰਜ ਕੀਤੀ ਔਰ ਜਦ ਕਿ ਜਿਹੜਾ ਬੰਦੇ ਦੀ ਇੱਕ ਕਾਰ ਬਿਲਕੁਲ ਜਲਾ ਦਿੱਤੀ ਗਈ ਔਰ ਬੰਦੇ ਨੂੰ ਹਸਪਤਾਲ ਜੇਰੇ ਇਲਾਜ ਹੈ, ਬੰਦਾ ਸੜ ਗਿਆ, ਕੀ ਉਹਦਾ ਮੁਕੱਦਮਾ ਨਹੀਂ ਦਰਜ ਕਰਨਾ ਬਣਦਾ? ਅਸੀਂ ਇਹ ਕਹਿੰਦੇ ਕਿ ਮੁਕੱਦਮਾ ਦਰਜ, ਉਹ ਦੂਜਾ ਮੁਕੱਦਮਾ ਵੀ ਦਰਜ ਕਰੋ ਤਾਂ ਜੋ ਫੇਰ ਇਨਕੁਆਇਰੀ ਹੋ ਸਕੇ। ਤੁਸੀਂ ਉਹਦੀ ਵੀ ਇਨਕੁਆਇਰੀ ਕਰ ਲਓ। ਜੇ ਤੁਹਾਨੂੰ ਲੱਗਦਾ ਹੈ ਕਿ ਉਹਦੇ 'ਚ ਕੋਈ ਮੈਲਾਫਾਈਡ ਹੈ, ਉਹ ਵੀ ਸਹੀ ਲੋਕਾਂ ਦੇ ਸਾਹਮਣੇ ਤਦ ਦੱਸੋ, ਮੀਡੀਆ ਦੇ ਸਾਹਮਣੇ ਦੱਸੋ। ਔਰ ਇਹਦਾ ਵੀ ਮੁਕੱਦਮਾ ਦਰਜ ਕੀਤਾ, ਤੁਸੀਂ ਸਿੱਟ ਬਣਾਓ ਤੇ ਇਹਦਾ ਜਿਹੜਾ ਇਨਕੁਆਇਰੀ ਕਰੋ ਕਿ ਜਿਹੜੇ ਲੋਕ ਹੈਗੇ ਨੇ ਉਹਨਾਂ ਤੇ ਬਿਲਕੁਲ ਕਾਰਵਾਈ ਕਰੋ। ਪਰ ਜਿਹੜੇ ਲੇਕਿਨ ਹਾਲੇ ਤੱਕ ਤਾਂ ਜਿਹੜੀ ਉਹ FIR ਦਰਜ ਨਹੀਂ ਹੋਈ, ਇਹਦੇ 'ਚ ਮੈਨੂੰ ਲੱਗਦਾ ਕਿ ਸਰਕਾਰ ਦਾ ਦਬਾਅ ਹੈ, ਪੁਲਿਸ ਨੂੰ ਇਹ ਕਿਹਾ ਜਾ ਰਿਹਾ ਕਿ FIR ਨਾ ਦਰਜ ਕੀਤੀ ਜਾਵੇ। ਅਸੀਂ ਫੈਸਲਾ, ਮੈਂ, ਡਿੰਪਾ ਜੀ, ਸੰਧੂ ਸਾਹਿਬ ਅੱਜ ਸਾਰੇ ਇੱਥੇ ਆਏ ਹਾਂ ਗੱਲ ਕਰਦੇ ਹਾਂ, ਜੇ ਸਾਨੂੰ ਕੋਈ ਨਿਆਂ ਨਾ ਮਿਲਿਆ ਤਾਂ ਫਿਰ ਐਸਐਸਪੀ ਦੇ ਬਾਹਰ ਚ ਧਰਨਾ ਦਿਆਂਗੇ। ਇਹ ਬਿਲਕੁਲ ਧੱਕਾ ਨਹੀਂ ਚੱਲੇਗਾ। ਸਰਕਾਰ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹਦੇ ਤੇ ਮਰਜ਼ੀ ਚੱਕ ਕੇ ਪਰਚਾ ਦੇ ਦਿਓ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਪੁਲਿਸ ਮਹਿਕਮੇ ਨੂੰ, ਔਰ ਮੈਨੂੰ ਪੂਰਨ ਉਮੀਦ ਹੈ ਕਿ ਇੱਥੋਂ ਦੀ ਜਿਹੜੀ ਐਸਐਸਪੀ ਹੈ ਉਹ ਸਾਨੂੰ ਜਸਟਿਸ ਦੇਣਗੇ। ਪਰ ਜੇ ਐਫਆਈਆਰ ਦਰਜ ਨਾ ਹੋਈ ਔਰ ਮੁਕੰਮਲ ਇਨਕੁਆਇਰੀ ਨਾ ਹੋਈ ਤਾਂ ਅਸੀਂ ਐਸਐਸਪੀ ਸਾਹਿਬ ਦੇ ਬਾਹਰ ਧਰਨਾ ਦਿਆਂਗੇ। ਕਾਣ ਹੈ। ਇਸ ਤਰ੍ਹਾਂ ਫਿਰ ਤਾਂ ਚੁਣਾਵ ਚ ਕਰਾਉਣ ਦੀ ਲੋੜ ਹੀ ਨਹੀਂ ਹੈ। ਪਰ ਮੈਂ ਮੁਬਾਰਕਬਾਦ ਦਿੱਤੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਮੈਂ ਇਹ ਸਮਝਦਾ ਹਾਂ ਕਿ ਫਿਰ ਬੰਦੇ ਚੁਣਨ ਦਾ ਜਾਂ ਇਲੈਕਸ਼ਨ ਕਰਾਉਣ ਦਾ ਤਾਂ ਕੋਈ ਮਾਇਨੇ ਨਹੀਂ ਰਹਿੰਦਾ।
ਠੀਕ ਹੈ।